1.20, 1.20 ਦੀ ਦੇਣੀ ਆ ਕੱਚੀ ਕਰਕੇ।
ਅੱਛਾ, 1.20 ਦੀ ਦੇਣੀ ਆ।
ਹਾਂ ਜੀ।
ਠੀਕ ਹੈ, ਤੇ ਇੱਕ ਮਿੰਟ ਆਪਾਂ ਨਾ ਗਾਂ ਥੋੜੀ ਜਿਹੀ ਦਿਖਾ ਦਈਏ।
ਦਿਖਾ ਦਿਓ।
ਫੇਸ ਤੋਂ ਆਪਾਂ ਗਾਂ ਦੇਖ ਸਕਦੇ ਆ, ਹਾਈਟ ਵੇਖ ਲਓ ਇਹਦੀ, ਪੂਰੀ ਐ ਚੰਗੀ ਲੰਮੀ ਗਾਂ ਇਹ ਹੈ ਨਾ। 1.20 ਬਾਈ ਕਹਿੰਦਾ, ਦੂਜੇ ਸੂਏ ਸੂਣਾ, ਦੁੱਧ ਕਿੰਨਾ ਦੇ ਦੂਗੀ ਬਾਈ ਇਹ?
ਦੁੱਧ 30 ਪਲੱਸ ਦੇ ਦੂ ਬਾਈ ਜੀ।
30 ਪਲੱਸ ਦੁੱਧ ਦੇ ਦੂਗੀ।
ਹਾਂ ਜੀ।
ਲਓ ਜੀ, ਹੁਣ ਆਪਾਂ ਤੁਹਾਨੂੰ ਜਮਾਂ ਗੁਲਾਬੀ ਅਡਰ ਵਾਲੀ ਚਿੱਟੀ ਗਾਂ ਵਿਖਾਉਣੇ ਆ। ਸੂਈ ਵੀ ਇਹ ਹੈਗੀ ਆ। ਥੋੜਾ ਸਾਈਡ ਤੇ, ਹਾਂ, ਇੱਥੋਂ ਪੂਰੀ ਗਾਂ ਤੁਸੀਂ ਦੇਖ ਸਕਦੇ ਹੋ। ਕੀ ਡਿਟੇਲ ਆ ਬਾਈ ਇਸ ਗਾਂ ਦੀ?
ਇਹਦਾ ਬਾਈ ਦੁੱਧ ਦੂਜੇ ਸੂਏ ਸੂਈ ਆ ਤੇ 18 ਲੀਟਰ ਬੋਲਾ ਤਿਆਰ ਹੈ ਜੀ, 3 ਦਿਨ ਸੂਈ ਨੂੰ।
ਬਾਈ ਜੀ ਸਤਿ ਸ੍ਰੀ ਅਕਾਲ।
ਬਾਈ ਜੀ ਸਤਿ ਸ੍ਰੀ ਅਕਾਲ।
ਤੇ ਅੱਜ ਆਪਾਂ ਮੰਡੀ ਡੱਬਵਾਲੀ ਦੇ ਵਿੱਚ ਖੜੇ ਆ ਹਨਾ, ਕਿਹੜੇ ਕਿਹੜੇ ਪਸ਼ੂ ਆਪਾਂ ਲੈ ਕੇ ਆਏ ਆ?
ਬਾਈ ਇੱਕ ਆਹ ਗਾਂ ਲਏ ਆ ਤੇ ਚਾਰ ਗਾਈਆਂ ਲਏ ਆ ਬਾਈ ਜੀ।
ਚਾਰ ਗਾਈਆਂ ਸਾਰੀਆਂ।
ਹਾਂ ਜੀ।
ਇਹਦੀ ਕੀ ਜਾਣਕਾਰੀ ਹੈ ਗਾਂ ਦੀ, ਇਹ ਕਿੰਨਵੇਂ ਸੂਏ ਆ?
ਇਹ ਦੂਜੇ ਸੂਏ ਆ ਬਾਈ ਜੀ।
ਅੱਛਾ, ਇਹ ਦੂਜੇ ਸੂਏ ਆ।
ਹਾਂ ਜੀ।
ਤੇ ਕਿੰਨਾ ਆਪਾਂ ਮੁੱਲ ਮੰਗਦੇ ਆ ਇਹਦਾ?
ਮੁੱਲ 1.20 ਦੀ ਦੇਣੀ ਹੈ ਕੱਚੀ ਕਰਕੇ ਜੀ।
ਤੇ ਕਿੰਨੇ ਕੁ ਦਿਨ ਲਊਗੀ ਸੂਣ ਦੇ ਵਿੱਚ?
ਇਹ ਲਊਗੀ 10-15 ਦਿਨ ਜੀ।
10 ਤੋਂ ਲੈ ਕੇ 15 ਦਿਨ ਸੂਣ ਤੇ ਕਿੰਨੇ ਦੁੱਧ ਕਿੰਨਾ ਕੁ ਦੇ ਦੂਗੀ ਆਪਣਾ?
ਹਾਂ, 10-15 ਦਿਨ। 30 ਪਲੱਸ ਜੀ।
30 ਪਲੱਸ ਇਹ ਦੁੱਧ ਦੇ ਦੂਗੀ।
ਹਾਂ ਜੀ।
ਕਿੰਨਾ ਤੁਸੀਂ ਕਿਹਾ ਰੇਟ ਇਹਦਾ?
1.20, 1.20 ਦੀ ਦੇਣੀ ਆ ਕੱਚੀ ਕਰਕੇ।
ਅੱਛਾ, 1.20 ਦੀ ਦੇਣੀ ਆ।
ਹਾਂ ਜੀ।
ਠੀਕ ਹੈ, ਤੇ ਇੱਕ ਮਿੰਟ ਆਪਾਂ ਨਾ ਗਾਂ ਥੋੜੀ ਜਿਹੀ ਦਿਖਾ ਦਈਏ।
ਦਿਖਾ ਦਿਓ।
ਫੇਸ ਤੋਂ ਆਪਾਂ ਗਾਂ ਦੇਖ ਸਕਦੇ ਆ, ਹਾਈਟ ਵੇਖ ਲਓ ਇਹਦੀ, ਪੂਰੀ ਐ ਚੰਗੀ ਲੰਮੀ ਗਾਂ ਇਹ ਹੈ ਨਾ। 1.20 ਬਾਈ ਕਹਿੰਦਾ, ਦੂਜੇ ਸੂਏ ਸੂਣਾ, ਦੁੱਧ ਕਿੰਨਾ ਦੇ ਦੂਗੀ ਬਾਈ ਇਹ?
ਦੁੱਧ 30 ਪਲੱਸ ਦੇ ਦੂ ਬਾਈ ਜੀ।
30 ਪਲੱਸ ਦੁੱਧ ਦੇ ਦੂਗੀ।
ਹਾਂ ਜੀ।
ਤੇ ਇਸ ਤੋਂ ਇਲਾਵਾ ਆਪਣੀ ਹੋਰ ਕਿਹੜੀ ਗਾਂ?
ਇੱਕ ਆਹ ਹੈ ਬਾਈ।
ਠੀਕ ਹੈ, ਇਹਦਾ ਕੀ ਮੁੱਲ ਮੰਗਦੇ ਆਪਾਂ?
ਇਹਦਾ ਮੁੱਲ ਵੀ 1.20 ਮੰਗਦੇ ਜੀ।
ਤੇਰੀ ਕਿੰਨਵੇਂ ਸੂਏ ਇਹ?
ਇਹ ਦੂਜੇ ਸੂਏ ਜੀ ਇਹ ਵੀ।
ਸੂਣਾ ਇਹਨੇ ਹਜੇ?
ਹਾਂ ਜੀ।
ਕਿੰਨੇ ਕੁ ਦਿਨ ਲੈ ਜੂਗੀ?
ਇਹ 10 ਕੁ ਦਿਨ ਲੈ ਜੂ।
10 ਦਿਨ ਇਹ, 10 ਦਿਨ ਲੈ ਜੂਗੀ।
ਇਹ ਵੀ ਕੱਚੀ ਕਰਕੇ 1.20 ਦੀ ਦੇਣੀ ਹੈ ਜੀ।
ਤੇ ਇਹ ਦੁੱਧ ਕਿੰਨਾ ਕੁ ਦੇ ਦੂਗੀ ਆਪਣੇ?
ਇਹ ਵੀ 30 ਪਲੱਸ ਦੇ ਦੂ ਜੀ।
30 ਪਲੱਸ ਦੁੱਧ ਦੇ ਦੂਗੀ।
ਹਾਂ ਜੀ।
ਰੇਟ ਇਹਦਾ 1.20 ਦੱਸਿਆ ਤੁਸੀਂ?
ਹਾਂ, 1.20 ਦੀ ਦੇਣੀ ਹੈ ਜੀ ਕੱਚੀ ਕਰਕੇ।
ਸਹੀ ਰੇਟ ਹੈ ਜਮਾ, ਜ਼ਿਆਦਾ ਤਾਂ
ਜਮਾ ਨਾ ਜੀ, ਜਾਇਜ਼ ਆ।
ਜਮਾ ਜਾਇਜ਼ ਹੈ।
ਹਾਂ ਜੀ।
ਠੀਕ ਹੈ, ਆਪਣਾ ਨਾ ਨੰਬਰ ਬੋਲ ਦੇ ਬਾਈ ਇੱਕ ਵਾਰੀ।
9883।
98 98783।
783। 18683।
18683।
ਹਾਂ ਜੀ।
ਠੀਕ ਹੈ, ਬਾਕੀ ਨੰਬਰ ਸਕਰੀਨ ਤੇ ਮਿਲ ਜੂਗਾ। ਹੁਣ ਅਗਲੀ ਗਾਂ ਦਿਖਾਉਣੇ ਆਪਾਂ ਤੁਹਾਨੂੰ।
ਅਗਲੀ ਗਾਂ ਜੀ। ਹਾਂ ਜੀ, ਪ੍ਰਧਾਨ ਡੇਅਰੀ ਫਾਰਮ ਆ ਜੀ, ਪਿੰਡ ਦਲੇਲ ਵਾਲਾ। ਅੱਜ ਆਏ ਹਾਂ ਅਸੀਂ ਡੱਬਵਾਲੀ ਮੰਡੀ।
ਠੀਕ ਹੈ ਜੀ, ਤੇ ਅਗਲੀ ਗਾਂ ਆਪਣੀ ਕਿਹੜੀ ਆ?
ਅਗਲੀ ਗਾਂ ਜੀ ਆਹ।
ਇਹਦੀ ਕੀ ਜਾਣਕਾਰੀ ਆ?
ਇਹ ਪਹਿਲਣ ਸੂਣਾ ਜੀ।
ਪਹਿਲਣ ਹੀ ਸੂਣਾ ਇਹਨੇ?
ਹਾਂ ਜੀ।
ਕਿੰਨੇ ਕੁ ਦਿਨ ਲੈ ਜੂਗੀ ਸੂਣ ਚ?
ਇਹ ਲੈ ਜੂ ਜੀ 4-5 ਦਿਨ।
4 ਤੋਂ 5 ਦਿਨ ਸੂਣ ਚ ਲੈ ਜੂਗੀ। ਦੁੱਧ ਕਿੰਨਾ ਕੁ ਦੇ ਦੂਗੀ ਅੰਦਾਜ਼ਾ?
ਦੁੱਧ ਇਹ ਦੇ ਦੂ 10-15 ਲੀਟਰ।
10-15 ਲੀਟਰ। ਮੁੱਲ ਕੀ ਮੰਗਦੇ ਆਪਾਂ?
ਮੁੱਲ 55,000 ਜੀ।
ਪੂਰਾ ਫਿਕਸ?
ਪੂਰਾ ਫਿਕਸ।
ਕਿ ਮੌਕੇ ਤੇ ਮਾਣ ਤਾਣ ਹੋ ਜੂ ਮਾੜਾ ਮੋਟਾ?
ਮਾਣ ਤਾਣ ਹੋ ਜੂ ਮਾੜਾ।
ਮਾਣ ਤਾਣ ਹੋ ਜੂਗਾ, ਠੀਕ ਹੈ। ਤੇ ਇਹ ਗਾਂ ਜਿਹੜੀ ਆਪਣੀ, ਇਹ ਵੀ ਆਪਣੀ ਹੈ ਨਾ?
ਹਾਂ ਜੀ, ਆਪਣੀ ਆ।
ਠੀਕ ਹੈ।
ਇਹਨੇ ਹੀ ਪਹਿਲਾਂ ਸੂਣਾ ਜੀ।
ਪਹਿਲੇ ਸੂਏ ਸੂਗੀ ਇਹ?
ਹਾਂ ਜੀ।
ਤੇ ਕਿੰਨਾ ਮੁੱਲ ਆਪਾਂ ਇਹਦਾ ਮੰਗਦੇ ਆ?
ਇਹ 60,000 ਦੀ ਦੇਣੀ ਜੀ।
60,000 ਦੀ, ਠੀਕ ਹੈ। ਨਹੀਂ ਤੇ ਕਿੰਨੇ ਕੁ ਦਿਨ ਲੈ ਜੂਗੀ ਇਹ?
ਇਹ ਵੀ 10-15 ਦਿਨ ਲਊਗੀ।
ਦੁੱਧ ਕਿੰਨਾ ਕੁ ਦਊਗੀ?
ਦੁੱਧ 10-15 ਲੀਟਰ ਦਊਗੀ।
10-15 ਲੀਟਰ।
ਹਾਂ ਜੀ। 10 ਤੇ 15 ਦੇ ਵਿਚਕਾਰ 15 ਕਿਲੋ ਖੁੱਲਾ ਦਊਗੀ।
ਖੁੱਲਾ ਦੁੱਧ ਦੇ ਦੂਗੀ 15 ਲੀਟਰ।
ਹਾਂ ਜੀ।
ਮੁੱਲ ਕਿੰਨਾ ਦੱਸਿਆ ਸੀ ਇਹਦਾ?
ਮੁੱਲ 60,000 ਦੀ ਦੇਣੀ ਹੈ ਜੀ।
ਮੌਕੇ ਤੇ ਮਾਨਤਾਨ ਹੋ ਜਾਊਗਾ।
ਮਾਨਤਾਨ ਹੋ ਜੂ।
ਪ੍ਰਧਾਨ ਡੇਅਰੀ ਫਾਰਮ ਦੱਸਿਆ ਹਨਾ?
ਹਾਂ, ਫੌਜੀ ਪ੍ਰਧਾਨ ਡੇਅਰੀ ਫਾਰਮ, ਪਿੰਡ ਦਲੇਲ ਵਾਲਾ ਜੀ।
ਠੀਕ ਆ, ਤੇ ਬਾਕੀ ਨੰਬਰ ਸਕਰੀਨ ਤੇ ਮਿਲ ਜੂਗਾ। ਤੇ ਹੋਰ ਵੀ ਆਪਾਂ ਪਸ਼ੂ ਲੈ ਕੇ ਆਏ ਆ?
ਹਾਂ ਜੀ, ਇੱਕ ਆ ਸਿੰਗਾਂ ਵਾਲੀ ਗਾਂ।
ਇੱਕ ਆਹ, ਠੀਕ ਹੈ।
ਹਾਂ ਜੀ।
ਇਹ ਕੀ ਜਾਣਕਾਰੀ ਹੈ ਇਸ ਗਾਂ ਦੀ?
ਇਹਨੇ ਹੀ ਪਹਿਲਣ ਸੂਣਾ ਜੀ।
ਪਹਿਲਣ ਸੂਗੀ ਇਹ। ਕਿੰਨੇ ਕੁ ਦਿਨ ਲੈ ਜੂਗੀ?
ਹਾਂ ਜੀ। ਇਹ 4-5 ਦਿਨ ਲਊਗੀ।
4-5 ਦਿਨ। ਹੋਈ ਮਾੜਾ ਸਾਈਡ ਤੇ ਗਾਂ ਵਿਖਾ ਦਈਏ। 4-5 ਦਿਨ ਇਹ ਸੂਣ ਚ ਲੈ ਜੂਗੀ, ਪਹਿਲਣ ਹੈਗੀ। ਤੇ ਕਿੰਨੇ ਲੀਟਰ ਦੁੱਧ ਇਹ ਦੇ ਦੂਗੀ ਆਪਣੇ ਅੰਦਾਜ਼ਾ?
ਇਹ ਵੀ 10-15 ਲੀਟਰ ਦੇ, 10-15 ਲੀਟਰ ਖੁੱਲਾ ਦਊ ਜੀ।
ਤੇ ਮੁੱਲ ਇਹਦਾ ਆਪਾਂ ਕੀ ਮੰਗਦੇ?
45,000 ਦੀ ਦੇਣੀ ਹੈ ਜੀ।
45,000, ਮੌਕੇ ਤੇ ਮਾਨਤਾਨ ਹੋ ਜੂ।
ਹਾਂ, ਮਾਨਤਾਨ ਹੋ ਥੋੜਾ ਮੋਟਾ।
ਠੀਕ ਹੈ ਜੀ। ਹੁਣ ਆਪਾਂ ਤੁਹਾਨੂੰ ਜਮਾਂ ਗੁਲਾਬੀ ਅਡਰ ਵਾਲੀ ਚਿੱਟੀ ਗਾਂ ਵਿਖਾਉਣੇ ਆ। ਸੂਈ ਵੀ ਇਹ ਹੈਗੀ ਆ। ਥੋੜਾ ਸਾਈਡ ਤੇ, ਹਾਂ, ਇੱਥੋਂ ਪੂਰੀ ਗਾਂ ਤੁਸੀਂ ਦੇਖ ਸਕਦੇ ਹੋ। ਕੀ ਡਿਟੇਲ ਆ ਬਾਈ ਇਸ ਗਾਂ ਦੀ?
ਇਹਦਾ ਬਾਈ ਦੁੱਧ ਦੂਜੇ ਸੂਏ ਸੂਈ ਆ ਤੇ 18 ਲੀਟਰ ਬੋਲਾ ਤਿਆਰ ਹੈ ਜੀ, 3 ਦਿਨ ਸੂਈ ਨੂੰ ਹੋਏ।
3 ਦਿਨ ਸੂਈ ਨੂੰ ਹੋ ਗਏ, 18 ਲੀਟਰ ਬੋਲਾ ਇਹਦਾ ਤਿਆਰ ਹੈ।
ਹਾਂ ਜੀ।
ਤੇ ਦੂਜੇ ਸੂਏ ਇਹ?
ਹਾਂ, ਦੂਜੇ ਸੂਏ।
ਮਗਰ ਕੀ ਹੈ ਇਹਦੇ?
ਬੱਚਾ ਜੀ।
ਬੱਚਾ। ਇਹਦਾ ਆਪਾਂ ਕੀ ਮੁੱਲ ਮੰਗਦੇ ਆ?
72,000 ਦੀ ਦੇਣੀ ਹੈ ਜੀ।
72,000 ਦੀ 72,000 ਦੀ ਇਹ ਗਾਂ ਦੇ ਦਾਂਗੇ, ਮੌਕੇ ਤੇ ਮਾਨਤਾਨ ਬਾਈ ਕਹਿੰਦਾ ਹੋ ਜਾਊਗਾ।
ਦੇਣੀ ਆ। ਮਾਨਤਾਨ ਹੋ ਜੂਗਾ ਜੀ।
ਪ੍ਰਧਾਨ ਡੇਅਰੀ ਫਾਰਮ ਦੱਸਿਆ ਆਪਣਾ।
ਫੌਜੀ ਪ੍ਰਧਾਨ ਡੇਅਰੀ ਫਾਰਮ, ਪਿੰਡ ਦਲੇਲ ਵਾਲਾ ਜੀ।
ਠੀਕ ਹੈ ਜੀ। ਤੇ ਬਾਕੀ ਬਾਈ ਦਾ ਨੰਬਰ ਤੁਹਾਨੂੰ ਸਕਰੀਨ ਤੇ ਮਿਲ ਜੂਗਾ। ਜੇ ਕੋਈ ਵੀਰ ਇੰਟਰਸਟਿਡ ਹੋਵੇ ਇਹਨਾਂ ਦੇ ਪਸ਼ੂਆਂ ਦੇ ਵਿੱਚ, ਫੋਨ ਕਰਕੇ ਜਾਣਕਾਰੀ ਲੈ ਸਕਦਾ।
ਜੇ ਆਨਲਾਈਨ ਵੀ ਮਾਲ ਭੇਜ ਦਾਂਗੇ ਜੀ।
ਅੱਛਾ, ਵੀ ਆਪਣੀ ਕੋਈ ਵੀਡੀਓ ਦੇਖ ਕੇ ਆਵੇ, ਸਿੱਧਾ ਕੰਟੈਕਟ ਕਰ ਲੈ, ਮਾਲ ਆਪਾਂ ਭੇਜ ਦਾਂਗੇ।
ਹਾਂ, ਆਨਲਾਈਨ ਮਾਲ ਭੇਜ ਹਾਂ, ਆਨਲਾਈਨ ਭੇਜ ਦਾਂਗੇ।
ਠੀਕ ਹੈ ਜੀ। ਤੇ ਇਹ ਆਪਾਂ ਤੁਹਾਨੂੰ ਮੰਡੀ ਡੱਬਵਾਲੀ ਦੇ ਵਿੱਚ ਅੱਜ ਪਸ਼ੂ ਵਿਖਾਏ ਸੀ। ਬਾਕੀ ਤੁਸੀਂ ਇਹਨਾਂ ਦੇ ਡੇਅਰੀ ਫਾਰਮ ਤੇ ਜਾ ਕੇ ਵੀ ਪਸ਼ੂ ਖਰੀਦ ਸਕਦੇ ਹੋ।
ਹਾਂ ਜੀ।
ਤੇ ਰੇਟ ਤੁਹਾਨੂੰ ਕਿਵੇਂ ਲੱਗੇ, ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਵੀ ਮੰਡੀ ਦੇ ਵਿੱਚ ਰੇਟ ਕਿਵੇਂ ਆ, ਹਨਾ। ਤੇ ਪਸ਼ੂ ਤੁਸੀਂ ਦੇਖ ਹੀ ਸਕਦੇ ਹੋ। ਬਾਕੀ ਜੇ ਕਿਸੇ ਵੀਰ ਨੇ ਪਸ਼ੂ ਲੈਣੇ ਹੋਣ, ਨਾਲ ਜਾਣਕਾਰ ਬੰਦਾ ਲੈ ਕੇ ਆਵੇ।
ਹਾਂ ਜੀ।
ਤੇ ਹੁਣ ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ। ਆਪਣੇ ਨਾਲ ਬਣੇ ਰਹੋ। ਵੀਡੀਓ ਵਧੀਆ ਲੱਗੀ ਤੇ ਇਹਨੂੰ ਸ਼ੇਅਰ ਜਰੂਰ ਕਰ ਦਿਓ। ਧੰਨਵਾਦ ਜੀ।